ਮੈਂ ਕਹਿੰਦਾ ਨੌਜਵਾਨੋ, ਥੋਤੋਂ ਬਹੁਤ ਆਸ ਹੈ ਆਉਣ ਵਾਲੀਆਂ ਪੀੜ੍ਹੀਆਂ ਨੂੰ। ਹੁਣ ਮੇਰੀ ਵੀ ਦਾੜ੍ਹੀ ਚਿੱਟੀ ਹੋ ਗਈ, ਥੋਤੋਂ ਆਸ ਹੈ ਸਾਨੂੰ ਵੀ ਕਿ ਤਾਕੜੇ ਹੋ ਕੇ ਜਿਹੜੇ ਬਹਰੂਪੀਏ ਨੇ ਉਹਨਾਂ ਤੋਂ ਬਚੋ, ਆਪ ਹੱਕ ਤੇ ਸੱਚ ਦੀ ਗੱਲ ਕਰੋ। ਤੁਹਾਡੇ ਮੂੰਹੋਂ ਫੱਬਦੀ ਹੈ, ਤੁਸੀਂ ਕਹੋ ਕਿ ਵਿੱਦਿਆ ਮੁਫਤ ਕਰੋ, ਸਾਨੂੰ ਮੈਡੀਕਲ ਸਹੂਲਤਾਂ ਮੁਫਤ ਦਿਓ, ਜਿਹਦੇ ਨਾਲ ਆਪਾਂ ਨੇ ਤਰੱਕੀ ਕਰਨੀ ਹੈ। ਆਹ ਕੋਈ ਤਰੱਕੀ ਨਹੀਂ ਹੈ ਵੀ ਕੋਈ ਕਹਿੰਦਾ ਮੈਂ ਕਣਕ ਦਿੰਦਾ ਸੀ, ਦੂਆ ਕਹਿੰਦਾ ਮੈਂ ਆਟਾ ਦੇਣਾ, ਆਟੇ ਦੇ ਨਾਲ ਕਹਿੰਦਾ ਮੈਂ ਦਾਲ ਦੇਣਾ, ਕੋਈ ਕੁਛ ਕਹਿੰਦਾ। ਆਪਾਂ ਮੰਗਦੇ ਥੋੜ੍ਹਾ ਪੰਜਾਬ ਦੇ ਲੋਕ।
ਦੇਖੋ, ਗੱਲ ਇਹ ਹੈ ਜੀ, ਜਿਹੜੇ ਸਾਡੇ ਅੱਜ ਨੌਜਵਾਨ ਨੇ ਉਹ ਜਿਹੜੇ ਰਾਹ ਪਏ ਹੋਏ ਨੇ, ਨਸ਼ਿਆਂ ਦਾ ਰਾਹ ਜੋ ਆਇਆ ਸਾਡੇ ਦੇਸ਼ ਦੇ ਵਿੱਚ, ਸਾਡੀ ਸਟੇਟ ਦੇ ਵਿੱਚ ਬਹੁਤ ਬੁਰਾ ਹਾਲ ਹੈ, ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹ ਵੀ ਸਾਨੂੰ ਗਲਤ ਰਾਹ, ਸ਼ਰਾਬ ਦੇ ਠੇਕੇ ਥਾਂ ਥਾਂ 'ਤੇ, ਅੱਧਾ ਅੱਧਾ ਕਿਲੋਮੀਟਰ, ਕਿਲੋ ਕਿਲੋਮੀਟਰ 'ਤੇ ਸ਼ਰਾਬ ਦੇ ਠੇਕੇ ਨੇ, ਨਸ਼ਿਆਂ ਦੇ ਠੇਕੇ ਨੇ ਅਤੇ ਹੋਰ ਕਿੰਨਾ ਚਿੱਟਾ, ਮੈਡੀਕਲ ਨਸ਼ੇ ਇੰਨੇ ਵਿਕ ਰਹੇ ਨੇ। ਸਰਕਾਰਾਂ ਪਤਾ ਨਹੀਂ ਕੀ ਕਰਦੀਆਂ ਨੇ, ਸੁੱਤੀਆਂ ਪਈਆਂ ਨੇ।
ਉਦੋਂ ਨਾਅਰਾ ਭਗਤ ਸਿੰਘ ਉਹਨਾਂ ਨੇ ਦਿੱਤਾ ਸੀ। ਅੱਜ ਸਮੇਂ ਦੀਆਂ ਸਰਕਾਰਾਂ, ਚਾਹੇ ਸੈਂਟਰ ਦੀ ਹੈ ਚਾਹੇ ਸਟੇਟ ਦੀਆਂ ਸਰਕਾਰਾਂ ਨੇ, ਉਹ ਨਾਅਰੇ ਤੋਂ ਭੱਜ ਗਈਆਂ ਨੇ, ਗਲ ਤੋਂ ਉੱਪਰ ਉੱਪਰ ਭਾਸ਼ਣ ਕਰਦੀਆਂ ਨੇ, ਉਹਨਾਂ ਦੇ ਸਿਰਫ ਬੁੱਤਾਂ ਤੇ ਹਾਰ ਹੀ ਪਾਉਂਦੀਆਂ ਨੇ। ਜਿਹੜਾ ਉਹ ਸੋਚ ਦੇ ਕੇ ਗਏ ਨੇ ਵੀ ਕਰਨਾ ਕੀ ਹੈ, ਉਹ ਸੋਚ ਤੇ ਕੋਈ ਪਹਿਰਾ ਨਹੀਂ ਦੇ ਰਿਹਾ, ਜਿਹਦੇ ਕਰਕੇ ਮੈਨੂੰ ਦੁੱਖ ਆਉਂਦਾ।
ਸਿੰਘ ਸ਼ਹੀਦ ਭਗਤ ਸਿੰਘ ਦੀ ਇਹਦੀ ਸੋਚ 'ਤੇ ਪਹਿਰਾ ਦੇਣਾ ਚਾਹੀਦਾ। ਜਿਸ ਤਰ੍ਹਾਂ ਇਹਨਾਂ ਨੇ ਆਪਣੀ ਸ਼ਹੀਦੀ ਦਿੱਤੀ ਹੈ, ਕਿਸ ਚੀਜ਼ ਵਾਸਤੇ ਜਿਹੜੀ ਸ਼ਹੀਦੀ ਦਿੱਤੀ ਆ, ਉਹ ਚੀਜ਼ ਹਾਲ ਸਾਨੂੰ ਲੋਕਾਂ ਨੂੰ ਨਹੀਂ ਮਿਲੀ।
ਸਾਡਾ ਨੌਜਵਾਨ ਜੇ ਕੋਈ ਪੰਥ ਦੀ, ਕੌਮ ਦੀ, ਪੰਜਾਬੀਆਂ ਦੀ, ਸਾਰੇ ਹਿੰਦੁਸਤਾਨ ਦੀ ਕੋਈ ਗੱਲ ਕਰਨੀ ਚਾਹੁੰਦਾ ਹੈ, ਕਿਸੇ ਵੀ ਪਾਰਟੀ ਦਾ ਹੋਵੇ, ਉਹਦੇ ਤੇ ਵੀ ਇਹ ਟਾਡਾ ਲਾ ਕੇ, ਮੀਸਾ ਲਾ ਕੇ ਬਾਹਰਲੀਆਂ ਜੇਲ੍ਹਾਂ 'ਚ ਭੇਜਦੇ ਨੇ ਤੇ ਉਹਨਾਂ ਨੂੰ ਵੀ ਅੱਜ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਕਹਿੰਦੇ ਨੇ। ਕਿ ਮਨਪ੍ਰੀਤ ਬਾਦਲ ਨੇ ਇਹ ਡਰਾਮਾ ਕਰਿਆ ਸੀ, ਖਟਕੜ ਕਲਾਂ ਭਗਤ ਸਿੰਘ ਉਹਨਾਂ ਦੀ ਮਿੱਟੀ ਮੱਥੇ ਨੂੰ ਲਾ ਕੇ ਸਹੁੰ ਖਾਧੀ ਸੀ। ਕਿੱਥੇ ਅੱਜ ਮਨਪ੍ਰੀਤ? ਇਹੀ ਭਗਵੰਤ ਮਾਨ ਨੇ ਸਾਰੀ ਕੈਬਨਿਟ ਲਿਜਾ ਕੇ ਸਹੁੰ ਖਾਧੀ ਹੈ ਕਿ ਅਸੀਂ ਸਹੀ ਸਾਫ਼ ਸੁਥਰਾ ਕੰਮ ਕਰਾਂਗੇ। ਮਿੱਤਰੋ, 5 ਸਾਲ ਲਈ ਤੁਹਾਨੂੰ ਬਣਾਇਆ, ਜੇ ਤਾਂ ਮਨਪ੍ਰੀਤ ਵਾਂਗੂ ਰੁਲਣਾ ਤਾਂ ਕਰੀ ਜਾਓ ਜੋ ਕਰਨਾ। ਅਸੀਂ ਪੰਜਾਬ ਵਾਲੇ ਤਾਂ ਪੱਕੇ ਆ, ਝੱਲ ਲਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ A1 media channel ਤੇ ਮੈਂ ਅਵਤਾਰ ਚੰਦ ਧਰਮਸੋਤ NABHA. ਤੇ ਜਿੱਥੇ ਤੁਹਾਨੂੰ ਅੱਜ ਸਾਰਿਆਂ ਨੂੰ ਪਤਾ ਇੱਕ ਪੰਜਾਬ ਭਰ ਦੇ ਵਿੱਚ ਸ਼ਹੀਦ ਭਗਤ ਸਿੰਘ ਦਾ ਜਿਹੜਾ ਸ਼ਹੀਦੀ ਦਿਹਾੜਾ ਉਹ ਮਨਾਇਆ ਜਾ ਰਿਹਾ। ਉਸ ਦੀ ਸਾਨੂੰ ਅੱਜ ਦੇਖਣ ਨੂੰ ਮਿਲਿਆ NABHA ਦੇ ਵਿੱਚ ਅਕਾਲੀ ਦਲ ਸੁਤੰਤਰ ਵੱਲੋਂ ਜਿਹੜਾ ਅੱਜ ਉਹ ਸ਼ਹੀਦ ਭਗਤ ਸਿੰਘ ਪ੍ਰੈਸ ਕਲੱਬ ਨਾਲ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ। ਆਪਾਂ ਉਹਨਾਂ ਨਾਲ ਗੱਲ, ਆਪਣਾ ਜਿਹੜੇ ਪ੍ਰਧਾਨ ਨੇ ਉਹਨਾਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਕੀ ਨਾਮ ਆਪਣੇ?
ਕੀ ਨਾਮ ਸਰ ਆਪਣੇ?
ਸੁਰਜੀਤ ਸਿੰਘ।
ਸਿੰਘ ਜੀ, ਅੱਜ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਜਿਹੜਾ ਆਪਣਾ ਪੂਰੇ ਪੰਜਾਬ ਭਰ ਦੇ ਵਿੱਚ ਮਨਾਇਆ ਜਾ ਰਿਹਾ, ਤੁਹਾਡੇ ਵੱਲੋਂ ਵੀ ਅੱਜ ਨਾਭੇ ਦੇ ਵਿੱਚ ਮਨਾਇਆ ਜਾ ਰਿਹਾ, ਅੱਜ ਕੀ ਕਹੋਗੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਸੁਤੰਤਰ ਵੱਲੋਂ ਸਾਡੇ ਮੁੱਖ ਦਫ਼ਤਰ ਦੇ ਵਿੱਚ ਨਾਭੇ ਦੇ ਲਾਹੌਰਾਂ ਗੇਟ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਤਿੰਨੇ ਸ਼ਹੀਦਾਂ ਦਾ ਜੋ ਸ਼ਹੀਦੀ ਦਿਹਾੜਾ ਹੈ, ਬੜੇ ਧੂਮਧਾਮ ਨਾਲ ਮਨਾ ਰਹੇ ਹਾਂ, ਉਹਨਾਂ ਦਾ ਸਤਿਕਾਰ ਅਤੇ ਭੇਟ ਕਰ ਰਹੇ ਹਾਂ। ਇਹ ਅਕਾਲੀ ਦਲ ਸੁਤੰਤਰ ਵੱਲੋਂ ਚੌਲਾਂ ਦਾ ਲੰਗਰ ਲਾਇਆ ਜਾ ਰਿਹਾ, ਇਸ ਕਰਕੇ ਅਸੀਂ ਉਹਨਾਂ ਸ਼ਹੀਦਾਂ ਨੂੰ ਆਪਣੇ ਯਾਦ ਕਰਦੇ ਹਾਂ।
ਤੇ ਜਿਹੜੇ ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜੋ ਅੱਜ ਨਸ਼ੇ ਦੇ ਦੌਰ 'ਤੇ ਜਾ ਰਹੇ ਨੇ, ਉਹਨਾਂ ਨੂੰ ਅੱਜ ਕੀ ਕਹੋਗੇ?
ਦੇਖੋ, ਗੱਲ ਇਹ ਹੈ ਜੀ, ਜਿਹੜੇ ਸਾਡੇ ਅੱਜ ਨੌਜਵਾਨ ਨੇ ਉਹ ਜਿਹੜੇ ਰਾਹ ਪਏ ਵੇ ਨੇ, ਨਸ਼ਿਆਂ ਦਾ ਰਾਹ ਜੋ ਆਇਆ ਸਾਡੇ ਦੇਸ਼ ਦੇ ਵਿੱਚ, ਸਾਡੀ ਸਟੇਟ ਦੇ ਵਿੱਚ ਬਹੁਤ ਬੁਰਾ ਹਾਲ ਹੈ, ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹ ਵੀ ਸਾਨੂੰ ਗਲਤ ਰਾਹ, ਸ਼ਰਾਬ ਦੇ ਠੇਕੇ ਥਾਂ ਥਾਂ 'ਤੇ ਅੱਧਾ ਅੱਧਾ ਕਿਲੋਮੀਟਰ, ਕਿਲੋ ਕਿਲੋਮੀਟਰ 'ਤੇ ਸ਼ਰਾਬ ਦੇ ਠੇਕੇ ਨੇ, ਨਸ਼ਿਆਂ ਦੇ ਠੇਕੇ ਨੇ ਅਤੇ ਹੋਰ ਕਿੰਨਾ ਚਿੱਟਾ, ਮੈਡੀਕਲ ਨਸ਼ੇ ਇੰਨੇ ਵਿਕ ਰਹੇ ਨੇ। ਸਰਕਾਰਾਂ ਪਤਾ ਨਹੀਂ ਕੀ ਕਰਦੀਆਂ ਨੇ, ਸੁੱਤੀਆਂ ਪਈਆਂ ਨੇ। ਹੈਂ ਜੀ, ਸਾਡਾ ਨੌਜਵਾਨ ਪੀੜ੍ਹੀ ਜਿਹੜੀ ਐਜੂਕੇਸ਼ਨ ਦੇ ਵਿੱਚ ਬਹੁਤ ਵਧੀਆ ਸੀ, ਉਹ ਤਾਂ ਬਾਹਰਲੀਆਂ ਸਟੇਟਾਂ, ਬਾਹਰਲੇ ਦੇਸ਼ਾਂ 'ਚ ਚਲੀ ਗਈ। ਜਿਹੜੇ ਮਾੜੇ ਮੋਟੇ ਇੱਥੇ ਰਹਿ ਗਏ ਹੈ ਨੌਜਵਾਨ, ਉਹ ਨਸ਼ਿਆਂ ਦੇ ਰਾਹ ਪੈ ਗਏ। ਇਸ ਕਰਕੇ ਸਾਡੀ ਜਿਹੜੀ ਸਰਕਾਰਾਂ ਨੇ ਉਹ ਸਾਨੂੰ ਵੀ ਕੋਈ ਪੰਜਾਬ ਨੂੰ ਜ਼ਿਆਦਾ ਚੰਗਾ ਨਹੀਂ ਸਮਝਦੀਆਂ। ਉਹ ਕਹਿੰਦੀਆਂ ਨੇ ਵੀ ਇਹ ਨੌਜਵਾਨ ਜਿਹੜੇ ਹੈਗੇ ਆ ਇਸੇ ਰਾਹ ਪਏ ਰਹਿਣ। ਕਿਉਂਕਿ ਆਹ ਤੁਸੀਂ ਦੇਖੋ ਹੁਣ ਸੰਗਰੂਰ ਦੇ ਵਿੱਚ, ਹੈਂ ਜੀ, ਕਿੰਨਾ ਨਸ਼ਾ, ਉਹ ਘਟੀਆ ਦਾਰੂ ਵੇਚ ਕੇ ਉੱਥੇ ਅੱਜ 18 ਮਰ ਗਏ। ਹੈਂ ਜੀ, ਉਹ ਕਾਰਨ ਕੀ ਹੈ ਵੀ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਜਦੋਂ 2 ਨੰਬਰ ਦੀ ਦਾਰੂ ਬਣਦੀ ਹੈ, ਇਹਨਾਂ ਨੂੰ ਕਿਤੇ ਹੁਣ ਪਤਾ ਨਹੀਂ, ਉਹਦੀ ਪੂਰੀ ਗੌਰ ਕਰਨੀ ਚਾਹੀਦੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਕੀ ਨਾਮ ਸਰ ਆਪਣੇ?
ਹਰਬੰਸ ਸਿੰਘ ਖੱਟੜਾ।
ਖਰੜ ਸਾਹਿਬ, ਜਿਹੜਾ ਅੱਜ ਸ਼ਹੀਦ ਭਗਤ ਸਿੰਘ ਦਾ ਆਪਣਾ ਸ਼ਹੀਦੀ ਦਿਹਾੜਾ ਮਨਾ ਰਹੇ ਹੋ, ਜਿਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ 23 ਮਾਰਚ ਨੂੰ ਅਸੀਂ ਹਰ ਸਾਲ ਇਹ ਮਨਾਉਂਦੇ ਹਾਂ ਵੀ ਐਤਕੀ ਅਸੀਂ ਕੁਛ ਲੰਗਰ ਵੀ ਲਾ ਰਹੇ ਹਾਂ, ਮਤਲਬ ਚੌਲਾਂ ਦਾ ਵੀ। ਸਾਰੇ ਆਪਣੇ ਪਾਰਟੀ ਵਰਕਰ ਸਾਰੇ ਬੁਲਾਏ ਹੋਏ ਨੇ, ਸਾਰੇ ਬੈਠੇ ਨੇ ਵੀ ਇਸ ਕਰਕੇ ਅਸੀਂ ਚੌਲਾਂ ਲੰਗਰ ਲਾ ਕੇ ਮਨਾਵਾਂਗੇ।
ਉਹ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ NABHA ਨਿਵਾਸੀਆਂ ਨੂੰ, ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
NABHA ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦੀ ਇਹਦੀ ਸੋਚ 'ਤੇ ਪਹਿਰਾ ਦੇਣਾ ਚਾਹੀਦਾ। ਜਿਸ ਤਰ੍ਹਾਂ ਇਹਨਾਂ ਨੇ ਆਪਣੀ ਸ਼ਹੀਦੀ ਦਿੱਤੀ ਹੈ, ਕਿਸ ਚੀਜ਼ ਵਾਸਤੇ ਜਿਹੜੀ ਸ਼ਹੀਦੀ ਦਿੱਤੀ ਆ, ਉਹ ਚੀਜ਼ ਹਾਲ ਸਾਨੂੰ ਲੋਕਾਂ ਨੂੰ ਨਹੀਂ ਮਿਲੀ। ਸਾਨੂੰ ਇਸ ਗੱਲ ਦਾ ਦੁੱਖ ਆ ਵੀ ਇਹ ਇਸ ਗੱਲ ਨੂੰ ਜ਼ਰੂਰ ਅਪਣਾਉਣਾ ਚਾਹੀਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਅੱਜ ਦਾ ਜਿਹੜਾ ਅਹਿਮ ਦਿਨ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਸ਼ਹੀਦ ਊਧਮ ਸਿੰਘ, ਜਿੰਨੇ ਵੀ ਉਸ ਮੂਵਮੈਂਟ ਦੇ ਵਿੱਚ ਸ਼ਹੀਦ ਹੋਏ, ਉਹਨਾਂ 'ਚ ਕੋਈ ਵੀ ਹੋਵੇ, ਚਾਹੇ ਮਾਸੂਮ ਬੱਚਾ ਸ਼ਹਾਦਤ ਦਾ ਜਾਮ ਪੀ ਗਿਆ ਸਾਡੀ ਕੋਈ, ਚਾਹੇ ਧੀ ਪੀ ਗਈ, ਜਿਹਨੇ ਵੀ ਉਸ ਮੂਵਮੈਂਟ ਦੇ ਵਿੱਚ ਸ਼ਹਾਦਤ ਦਿੱਤੀ ਆ, ਉਹਨਾਂ ਸਾਰਿਆਂ ਨੂੰ ਅੱਜ ਅਸੀਂ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ। ਮਕਸਦ ਇਹ ਹੈ ਕਿ ਜਿਹੜਾ ਉਦੋਂ ਨਾਅਰਾ ਭਗਤ ਸਿੰਘ ਉਹਨਾਂ ਨੇ ਦਿੱਤਾ ਸੀ, ਅੱਜ ਸਮੇਂ ਦੀਆਂ ਸਰਕਾਰਾਂ, ਚਾਹੇ ਸੈਂਟਰ ਦੀ ਹੈ ਚਾਹੇ ਸਟੇਟ ਦੀਆਂ ਸਰਕਾਰਾਂ ਨੇ, ਉਹ ਨਾਅਰੇ ਤੋਂ ਭੱਜ ਗਈਆਂ ਨੇ, ਗਲ ਤੋਂ ਉੱਪਰ ਉੱਪਰ ਭਾਸ਼ਣ ਕਰਦੀਆਂ ਨੇ, ਉਹਨਾਂ ਦੇ ਸਿਰਫ ਬੁੱਤਾਂ 'ਤੇ ਹਾਰ ਹੀ ਪਾਉਂਦੀਆਂ ਨੇ। ਜਿਹੜਾ ਉਹ ਸੋਚ ਦੇ ਕੇ ਗਏ ਨੇ ਵੀ ਕਰਨਾ ਕੀ ਹੈ, ਉਹ ਸੋਚ 'ਤੇ ਕੋਈ ਪਹਿਰਾ ਨਹੀਂ ਦੇ ਰਿਹਾ, ਜਿਹਦੇ ਕਰਕੇ ਮੈਨੂੰ ਦੁੱਖ ਆਉਂਦਾ। ਉਲਟਾ ਉਦੋਂ ਦੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਇਹਨਾਂ ਨੂੰ ਅੱਜ ਵੀ ਸੈਂਟਰ ਦੇ ਰਿਕਾਰਡ ਵਿੱਚ ਇਹ ਬੋਲਦੇ ਨੇ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ। ਉਦੋਂ ਸਮੇਂ ਦੇ ਹਾਕਮਾਂ ਨੇ ਕਿਹਾ। ਉਹੀ ਕੜੀ 'ਚ ਅੱਜ ਸਾਡਾ ਨੌਜਵਾਨ ਜੇ ਕੋਈ ਪੰਥ ਦੀ, ਕੌਮ ਦੀ, ਪੰਜਾਬੀਆਂ ਦੀ, ਸਾਰੇ ਹਿੰਦੁਸਤਾਨ ਦੀ ਕੋਈ ਗੱਲ ਕਰਨੀ ਚਾਹੁੰਦਾ, ਕਿਸੇ ਵੀ ਪਾਰਟੀ ਦਾ ਹੋਵੇ, ਉਹਦੇ 'ਤੇ ਵੀ ਇਹ ਟਾਡਾ ਲਾ ਕੇ, ਮੀਸਾ ਲਾ ਕੇ ਬਾਹਰਲੀਆਂ ਜੇਲ੍ਹਾਂ 'ਚ ਭੇਜਦੇ ਨੇ ਅਤੇ ਉਹਨਾਂ ਨੂੰ ਵੀ ਅੱਜ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ ਕਹਿੰਦੇ ਨੇ। ਮੈਂ ਕਹਿਣਾ ਚਾਹੁੰਦਾ, ਸਰਕਾਰੋ, ਜੇ ਤੁਹਾਨੂੰ ਹੱਕ ਅਤੇ ਸੱਚ ਦੀ ਲੜਾਈ ਲੜਦਾ ਬੰਦਾ ਅੱਤਵਾਦੀ ਲੱਗਦਾ, ਮੈਨੂੰ ਲੱਗਦਾ ਫਿਰ ਤੁਸੀਂ ਸਰਵੇ ਕਰਾ ਕੇ ਦੇਖ ਲਓ, ਕੋਈ ਵੀ ਨਹੀਂ ਬਚਣਾ ਜਿਹੜਾ ਇਹ ਬਾਂਹ ਖੜ੍ਹੀ ਕਰਕੇ ਨਾ ਕਹੇ ਮੈਂ ਵੀ ਅੱਤਵਾਦੀ ਹਾਂ। ਬਈ ਜੇ ਧੀਆਂ ਭੈਣਾਂ ਦੀ ਰੱਖਿਆ ਕਰਨਾ ਅੱਤਵਾਦੀ ਹੈ, ਆਪਣੇ ਹੱਕ ਮੰਗਣਾ ਅੱਤਵਾਦੀ ਹੈ, ਤਾਂ ਸਾਰਾ ਹਿੰਦੁਸਤਾਨ ਅੱਤਵਾਦੀ ਹੈ। ਮੋਦੀ ਸਾਹਿਬ, ਸਟੇਟ ਦੇ ਮੁੱਖ ਮੰਤਰੀ ਜਿੰਨੇ ਵੀ ਬਣਦੇ ਹੋ, ਤੁਸੀਂ ਜਦ ਬਹਿ ਕੇ ਚਰਚਾ ਕਰਦੇ ਹੋ, ਜ਼ਰੂਰ ਕਿਰਪਾ ਕਰਿਆ ਕਰੋ, ਇਹਦੇ 'ਤੇ ਵੀ ਟਕਰਾਅ ਕਰੋ ਆਪਸ 'ਚ। ਜਿਹੜੇ ਸਾਡੇ ਹੱਕ 'ਚ ਨਹੀਂ ਕਹਿੰਦੇ ਅੱਤਵਾਦੀ, ਪਿਆਰ ਕਰਦੇ ਹੋ ਇਹ ਯੋਧਿਆਂ ਨੂੰ, ਉਹ ਸਾਡੇ ਹੱਕ 'ਚ ਬੋਲੋ। ਜਿਹੜੇ ਜਿਹੜੇ ਉਸੇ ਉਹਨਾਂ ਦੀ ਬੋਲੀ ਬੋਲਣੀ ਚਾਹੁੰਦੇ ਹੋ, ਦਿੱਲੀ ਦੀ ਬੋਲੋ, ਸਾਨੂੰ ਕੀ ਇਤਰਾਜ਼ ਹੈ, ਪਰ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
ਤੇ ਜਿਹੜੀ ਆਪਣੀ ਇਹ ਸਰਕਾਰ, ਆਮ ਸਰਕਾਰ ਹੈ, ਜਦੋਂ ਇਹਨਾਂ ਨੇ ਸਰਕਾਰ ਸੱਤਾ ਦੇ ਵਿੱਚ ਆਈ ਆ, ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ ਇਹਨਾਂ ਨੇ ਬੜੇ ਵਾਅਦੇ ਕੀਤੇ, ਪਰ ਉਹ ਦਿਖ ਨਹੀਂ ਰਹੇ ਆਪਾਂ ਨੂੰ ਵੀ।
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਕੇਜਰੀਵਾਲ ਜਿਹੜਾ ਕੱਲ੍ਹ ਦਾ ਜੇਲ੍ਹ ਯਾਤਰਾ ਨੂੰ ਤੁਰਿਆ, ਹਾਲੇ ਥਾਣੇ 'ਚ ਹੈ ਉਹ, ਤੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਗਿਆ। ਕੇਜਰੀਵਾਲ ਦੇ ਤਾਂ ਪੱਗ ਰੱਖ ਦਿੰਦੇ ਹੋਣਗੇ, ਉਹ ਜਦੇ ਲਾ ਦਿੰਦਾ। ਅਤੇ ਇੱਥੇ ਆਪਣੇ ਵਾਲਾ ਭਗਵੰਤ ਮਾਨ ਉੱਦਣ ਦੀ ਉਹ ਬੰਨ੍ਹੀ ਫਿਰਦਾ, ਇਹਦੇ ਨਾਲ ਦੇ ਵੀ ਹੋਰ ਵੀ ਲੜ ਛੱਡ ਛੱਡ ਬੰਨ੍ਹਦੇ ਨੇ। ਪਰ ਜਿਹੜੀ ਉਹਦੀ ਸੋਚ ਹੈ, ਮੈਂ ਫੇਰ ਕਹਿੰਦਾ, ਉਹ ਸੋਚ 'ਤੇ ਕੋਈ ਜਾਣ ਨੂੰ ਤਿਆਰ ਨਹੀਂ। ਪਰ ਪੱਗਾਂ ਨਾਲ ਨਹੀਂ ਕਦੇ ਬਦਲਾਅ ਆਉਂਦਾ ਹੁੰਦਾ।
ਬਦਲਾਅ ਆਉਣ ਦੇ ਲਈ ਬਹੁਤ ਲੜਾਈ ਲੜਨੀ ਪੈਂਦੀ ਹੈ। ਉਧਰ ਨੂੰ ਇਹ ਤੁਰੇ ਨਹੀਂ, ਉਲਟਾ ਸਗਾਂ ਇਹ ਠੱਪਾ ਪਤਾ ਕਿਹੜਾ ਲੱਗਿਆ ਇਹਨਾਂ ਤੇ? ਸ਼ਰਾਬ ਘੁਟਾਲੇ ਦਾ, ਨਸ਼ਿਆਂ ਦਾ, ਜਿਹਨੂੰ ਇਹ ਨਾਅਰਾ ਦੇ ਕੇ ਸਾਡੇ ਚ ਆਏ ਕਿ ਜੀ ਅਸੀਂ ਨਸ਼ੇ ਬੰਦ ਕਰ ਦਾਂਗੇ, ਨਸ਼ੇ ਇੱਥੇ ਚੱਲਣਗੇ ਨਹੀਂ। ਉਹ ਚੱਲਣ ਦੀ ਬਜਾਏ ਸਕੂਲ, ਕਾਲਜ, ਗੁਰਦੁਆਰੇ, ਮੰਦਰਾਂ, ਮਸੀਤਾਂ ਨੂੰ ਵੀ ਨਹੀਂ ਬਖਸ਼ ਰਹੇ। ਉਹਨਾਂ ਦੇ ਨੇੜੇ ਵੀ ਸ਼ਰਾਬ ਦੇ ਠੇਕਿਆਂ ਦੇ ਸਗਾਂ ਦੁਕਾਨਾਂ ਵੱਧ ਗਈਆਂ। ਕੇਜਰੀਵਾਲ ਨੇ ਮਾਂ ਦੇ ਪੁੱਤ ਨੇ ਉੱਥੋਂ ਠੇਕੇ ਚੱਕ ਕੇ ਸਿੱਧਾ ਹਰੇਕ ਦੁਕਾਨ 'ਤੇ ਹੀ ਪਾਵਰ ਕਰਤੀ ਸੀ ਵੀ ਜਿਵੇਂ ਮਰਜ਼ੀ ਵੇਚੀ ਜਾਓ, ਉਹਨੇ ਸਿੱਧਾ ਹੀ ਲਾਇਸੈਂਸ ਦੇ ਦਿੱਤੇ। ਤੇ ਇਹ ਜਿਹੜਾ ਇਹ ਗੋਰਖ ਧੰਦਾ ਹੈ, ਗੋਰਖ ਧੰਦਾ ਤਾਂ ਭਗਤ ਸਿੰਘ ਉਹਨਾਂ ਨੇ ਤਾਂ ਇਹਦੇ ਨੇੜੇ ਵੀ ਨਹੀਂ ਗਏ। ਇਹ ਗੋਰਖ ਧੰਦੇ ਦੀ ਮਾਰ ਪੈ ਗਈ ਇਹਨਾਂ ਨੂੰ। ਮੈਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਮਾੜਾ। ਵੱਡੀ ਸਾਰਿਆਂ ਨਾਲੋਂ ਅਹਿਮ ਗੱਲ ਜਿਹੜੀ ਮੈਂ ਕਹਿਣ ਚੱਲਿਆ, ਸਾਰੇ ਲੋਕ ਧਿਆਨ ਨਾਲ ਸੁਣ ਲੈਣ ਕਿ ਮਨਪ੍ਰੀਤ ਬਾਦਲ ਨੇ ਇਹ ਡਰਾਮਾ ਕਰਿਆ ਸੀ, ਖਟਕੜ ਕਲਾਂ ਭਗਤ ਸਿੰਘ ਉਹਨਾਂ ਦੀ ਮਿੱਟੀ ਮੱਥੇ ਨੂੰ ਲਾ ਕੇ ਸਹੁੰ ਖਾਧੀ ਸੀ। ਕਿੱਥੇ ਅੱਜ ਮਨਪ੍ਰੀਤ? ਇਹੀ ਭਗਵੰਤ ਮਾਨ ਨੇ ਸਾਰੀ ਕੈਬਨਿਟ ਲਿਜਾ ਕੇ ਸਹੁੰ ਖਾਧੀ ਹੈ ਕਿ ਅਸੀਂ ਸਹੀ ਸਾਫ਼ ਸੁਥਰਾ ਕੰਮ ਕਰਾਂਗੇ। ਮਿੱਤਰੋ, 5 ਸਾਲ ਲਈ ਤੁਹਾਨੂੰ ਬਣਾਇਆ, ਜੇ ਤਾਂ ਮਨਪ੍ਰੀਤ ਵਾਂਗੂ ਰੁਲਣਾ ਤਾਂ ਕਰੀ ਜਾਓ ਜੋ ਕਰਨਾ। ਅਸੀਂ ਪੰਜਾਬ ਵਾਲੇ ਤਾਂ ਪੱਕੇ ਆ, ਝੱਲ ਲਾਂਗੇ। ਜੇ ਦੁਬਾਰਾ ਲਈ ਸੋਚ ਰੱਖਣੀ ਹੈ ਫਿਰ ਆ ਜਾਓ ਖੁੱਲ੍ਹ ਕੇ। ਜੋ ਕੌਮ ਚਾਹੁੰਦੀ ਹੈ, ਪੰਥ ਚਾਹੁੰਦਾ, ਪੰਜਾਬੀ ਚਾਹੁੰਦੇ ਨੇ, ਉਹ ਉਹਨਾਂ ਨੂੰ ਇਨਸਾਫ ਦਿਓ। ਜੇ ਪਿਛਲਿਆਂ ਨੇ ਨਹੀਂ ਦਿੱਤਾ ਤਾਂ ਤੁਹਾਨੂੰ 92 ਸੀਟਾਂ ਦਿੱਤੀਆਂ ਨੇ। ਰਿਕਾਰਡ ਆ ਕਿ ਪੰਜਾਬੀ ਜਿੱਧਰ ਨੂੰ ਪੈਂਦੇ ਨੇ ਅੱਖਾਂ ਮੀਚ ਕੇ ਪੈ ਜਾਂਦੇ ਨੇ, ਹਨੇਰੀ ਲਿਆਉਂਦੇ ਨੇ। ਹਨੇਰੀ 'ਚ ਅਕਾਲੀ, ਕਾਂਗਰਸੀ, ਫਲਾਣੇ ਧਮਕੇ ਪਤਾ ਨਹੀਂ ਕਿੰਨੇ ਕੁ ਰੋਲ ਰੋਲ ਰੱਖਤੇ, ਤੁਹਾਨੂੰ ਲਿਆਂਦਾ। ਪਰ ਹੁਣ ਤੁਸੀਂ ਧਰੋ ਨਾ ਕਮਾਓ, ਲੋਕਾਂ ਨਾਲ ਇਨਸਾਫ ਕਰੋ।
ਔਰ ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਕਹਿੰਦਾ ਨੌਜਵਾਨੋ, ਥੋਤੋਂ ਬਹੁਤ ਆਸ ਹੈ ਆਉਣ ਵਾਲੀਆਂ ਪੀੜ੍ਹੀਆਂ ਨੂੰ। ਹੁਣ ਮੇਰੀ ਵੀ ਦਾੜ੍ਹੀ ਚਿੱਟੀ ਹੋ ਗਈ, ਥੋਤੋਂ ਆਸ ਹੈ ਸਾਨੂੰ ਵੀ ਕਿ ਤਾਕੜੇ ਹੋ ਕੇ ਜਿਹੜੇ ਬਹਰੂਪੀਏ ਨੇ ਉਹਨਾਂ ਤੋਂ ਬਚੋ, ਆਪ ਹੱਕ ਤੇ ਸੱਚ ਦੀ ਗੱਲ ਕਰੋ। ਤੁਹਾਡੇ ਮੂੰਹੋਂ ਫੱਬਦੀ ਹੈ, ਤੁਸੀਂ ਕਹੋ ਕਿ ਵਿੱਦਿਆ ਮੁਫਤ ਕਰੋ, ਸਾਨੂੰ ਮੈਡੀਕਲ ਸਹੂਲਤਾਂ ਮੁਫਤ ਦਿਓ, ਜਿਹਦੇ ਨਾਲ ਆਪਾਂ ਨੇ ਤਰੱਕੀ ਕਰਨੀ ਹੈ। ਆਹ ਕੋਈ ਤਰੱਕੀ ਨਹੀਂ ਹੈ ਵੀ ਕੋਈ ਕਹਿੰਦਾ ਮੈਂ ਕਣਕ ਦਿੰਦਾ ਸੀ, ਦੂਆ ਕਹਿੰਦਾ ਮੈਂ ਆਟਾ ਦੇਣਾ, ਆਟੇ ਦੇ ਨਾਲ ਕਹਿੰਦਾ ਮੈਂ ਦਾਲ ਦੇਣਾ, ਕੋਈ ਕੁਛ ਕਹਿੰਦਾ। ਆਪਾਂ ਮੰਗਦੇ ਥੋੜ੍ਹਾ ਪੰਜਾਬ ਦੇ ਲੋਕ, ਅਸੀਂ ਤਾਂ ਵੰਡਦੇ ਆ। ਸਾਡੇ ਤਾਂ ਸੜਕਾਂ 'ਤੇ ਲੰਗਰ ਲਾ ਲਾ ਕੇ ਅੱਜ ਵੀ ਲੋਕ ਲਾਉਂਦੇ ਨੇ। ਸਾਤੋਂ ਵੀ ਜਿੰਨੀ ਕੁ ਸੇਵਾ ਹੁੰਦੀ, ਅਸੀਂ ਵੀ ਸਾਡੇ ਸ਼ਹੀਦਾਂ ਨੂੰ ਯਾਦ ਕਰਕੇ ਅੱਜ ਚੌਲਾਂ ਦਾ ਲੰਗਰ ਲਾਵਾਂਗੇ। ਇਸ ਲਈ ਜਿਹੜੇ ਵੰਡਦੇ ਹੋਣ ਉਹ ਭਿਖਾਰੀ ਨਹੀਂ ਬਣਦੇ ਹੁੰਦੇ। ਸਰਕਾਰਾਂ ਸਾਨੂੰ ਭਿਖਾਰੀ ਨਾ ਸਮਝਣ।